Raja Warring ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਤਾਂ ਜੇ ਉਹ ਯੋਧੇ ਨੇ, ਜੇ ਉਹ ਸੰਤ ਨੇ, ਤਾਂ ਉਹ ਆਪਣੇ ਐਮਐਲਏ ਕਿਉਂ ਖੜੇ ਕਰਦੇ ਨੇ? ਕਦੇ ਅਸੀਂ ਤਾਂ ਦੇਖਿਆ ਨਹੀਂ ਵੀ ਸੰਤਾਂ ਨੇ ਐਮਐਲਏ ਖੜੇ ਕੀਤੇ।
ਇਹ ਗੱਲ ਤਾਂ ਇਹਦੀ ਔਕਾਤ ਨਹੀਂ, ਇਹਨੂੰ ਰਾਜੇ ਵੜਿੰਗ ਨੂੰ ਪੁੱਛਣ ਵਾਲਾ ਵੀ ਤੇਰੀ ਮਾਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਚੜਾਏ, ਗੋਲੇ ਦਾਗੇ, ਸੰਤਾਂ ਨੂੰ ਸ਼ਹੀਦ ਕਰਵਾਇਆ ਤੇ ਤੂੰ ਸ਼ਹੀਦਾਂ ਦੀ ਉਹ ਜ਼ਖਮਾਂ ਤੇ ਅੱਜ ਵੀ ਨੂਣ ਪਾ ਰਿਹਾ ਹੈ। ਉਹ ਆਪਣੇ ਮੈਡੀਕਲਾਂ ਤੇ ਦਵਾਈ ਲਿਆ ਕੇ ਰੱਖੋ, ਜਿਹੜੀ ਦਵਾਈ ਕੁੱਤੇ ਵੱਢਣ ਤੋਂ ਦਿੱਤੀ ਜਾਂਦੀ ਆ ਬਾਅਦ ਚ, ਉਹ ਇਹਦੇ ਬਿਆਨ ਤੋਂ ਬਾਅਦ ਇਹਨੂੰ ਆਪ ਨੂੰ ਲੈਣੀ ਚਾਹੀਦੀ ਆ।
ਪਰ ਰਾਜਾ ਵੜਿੰਗ ਤਾਂ ਲਗਾਤਾਰ ਇਹ ਕਹਿੰਦੇ ਨੇ, ਕਹਿੰਦੇ ਭਾਈ ਅਸੀਂ ਹਿੰਦੁਸਤਾਨ ਦੀ ਗੱਲ ਕਰਦੇ ਆ, ਇੰਡੀਆ ਦੀ ਗੱਲ ਕਰਦੇ ਆ, ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਕਰਦੇ ਅਸੀਂ।
ਉਹਨਾਂ ਦੀ ਸਰਕਾਰ ਰਹੀ, ਉਹ ਐਮਐਲਏ ਰਿਹਾ, ਹੁਣ ਐਮਪੀ ਲੱਗ ਗਿਆ, ਉਹ ਤੋਂ ਦਰਜੀ ਦੇ ਪੈਸੇ ਤਾਂ ਦੇ ਨਹੀਂ ਹੋਏ ਤੇ ਹੁਣ ਸਾਨੂੰ ਦੱਸੂਗਾ ਵੀ ਪੰਥ ਕਿਵੇਂ ਚਲਾਉਣਾ। ਤਰਨਤਾਰਨ ਦਾ ਜਿਹੜਾ ਕੈਂਡੀਡੇਟ ਹੈਗਾ, ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਭਰਾਵੋ ਇਹਨੂੰ ਕਿਸੇ ਖੁੱਡੇ 'ਚ ਤਾੜ ਦਿਓ, ਇਹਨੂੰ ਕਿਤੇ ਡੱਕ ਲਓ, ਨਹੀਂ ਜਿਹੜੀਆਂ ਚਾਰ ਵੋਟਾਂ ਕਾਂਗਰਸ ਨੂੰ ਪੈਣੀਆਂ ਆ ਰਾਜੇ ਵੜਿੰਗ ਦੇ ਮੂੰਹ ਨੂੰ ਉਹ ਵੀ ਰਹਿ ਜਾਣੀਆਂ ਹੈ। ਇਹ ਤਾਂ ਇੱਕੋ ਹੀ ਚੋਣ ਲੜਦੇ ਪਏ ਅਸੀਂ ਐਮਐਲਏ ਦੀ, ਤੂੰ ਤਾਂ ਹੁਣੇ ਹੀ ਕੱਚਾ ਧੂੰਆਂ ਮਾਰੀ ਜਾਂਦਾ, ਤੂੰ ਤਾਂ ਹੁਣੇ ਹੀ ਗਿੱਲੇ ਗੋਹੇ ਤੇ ਬੈਠਾ ਵਾਂ ਤੇ ਹਜੇ ਤਾਂ ਪੁੱਤ 117 ਸੀਟਾਂ ਲੜਨੀਆਂ। ਇਸ ਕਰਕੇ ਜਿਹੜਾ ਰਾਜੇ ਵੜਿੰਗ ਨੂੰ ਮੇਰੇ ਇੱਕੋ ਇੱਕ ਜਵਾਬ ਹੈਗਾ ਵੀ ਜਦੋਂ ਤੁਹਾਡੇ ਵਰਗੇ ਚੋਰ, ਤੁਹਾਡੇ ਵਰਗੇ ਲੁਟੇਰੇ, ਤੁਹਾਡੇ ਵਰਗੇ ਪਖੰਡੀ, ਤੁਹਾਡੇ ਵਰਗੇ ਜਾਤੀਵਾਦ ਵਿਤਕਰਾ ਖੜੇ ਜਿਹੜੇ ਹੋਣ ਕਰਕੇ ਜਿਹੜਾ ਖੜਾ ਕਰ ਰਹੇ ਆ ਤੁਸੀਂ ਸਿਸਟਮ ਪੂਰੇ ਪੰਜਾਬ ਦੇ ਅੰਦਰ, ਉਹਦਾ ਜਵਾਬ ਦੇਣ ਵਾਸਤੇ ਖਾਲਸੇ ਦਾ ਰਾਜ ਆਊਗਾ। ਵੀ ਬੰਦੇ ਦਾ ਪੁੱਤ ਬਣ ਜਾ, ਜਿਹੜਾ ਤੂੰ ਸੰਤਾਂ ਮਹਾਂਪੁਰਸ਼ਾਂ ਬਾਰੇ ਜਾਂ ਸਿੱਖ ਕੌਮ ਬਾਰੇ ਜਾਂ ਭੜਕਾਊ ਭਾਸ਼ਣ ਦੇ ਕੇ ਜਿਹੜਾ ਤੂੰ ਆ ਬਫੇੜਾ ਖੜਾ ਕਰਨਾ ਚਾਹਣਾ ਹੈਗਾ, ਇਹ ਬਹੁਤ ਮਾੜਾ ਹੈਗਾ।
ਲਗਾਤਾਰ tarn taran ਹਲਕੇ ਦੀ ਸਥਿਤੀ ਦੀ ਗੱਲ ਕਰੀਏ ਤਾਂ ਲਗਾਤਾਰ tarn taran ਦੇ ਵਿੱਚ ਨਿੱਤੇ ਦਿਨ ਪੋਲੀਟੀਸ਼ੀਅਨਾਂ ਦੇ ਨਵੇਂ-ਨਵੇਂ ਬਿਆਨ ਲੋਕਾਂ ਨੂੰ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਹਰ ਇੱਕ ਪਾਰਟੀ ਇਹ ਜ਼ੋਰ ਲਗਾ ਰਹੀ ਹੈ ਵੀ ਉਹਨਾਂ ਦਾ ਉਮੀਦਵਾਰ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਬਾਜੀ ਮਾਰ ਜਾਵੇ, ਪਰ ਜਿਮਨੀ ਚੋਣਾਂ ਦੇ ਵਿੱਚ ਕੀ ਹੋਵੇਗਾ ਇਹ ਮੌਕਾ ਦੱਸੇਗਾ। ਫਿਲਹਾਲ ਸਾਡੇ ਨਾਲ ਹਲਕਾ ਜੈਤੋ ਦੇ ਇੰਚਾਰਜ waris punjab de ਹੋਣਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਾਈ ਜੀ, ਕਿਵੇਂ ਦੇਖਦੇ ਹੋ ਇਸ ਵਾਰ ਜਿਮਨੀ ਚੋਣਾਂ ਦੇ ਵਿੱਚ ਕੀ ਹੋਵੇਗਾ ਤੇ ਕੀ ਕੁਝ ਵੱਖਰਾ ਹੋਵੇਗਾ?
ਬਹੁਤ ਧੰਨਵਾਦ ਹੈ ਤੁਹਾਡਾ ਤੇ ਤੁਹਾਡੇ ਚੈਨਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਜੀ ਭਾਈ ਸਾਹਿਬ, ਕਿਵੇਂ ਦੇਖਦੇ ਹੋ? ਇੱਕ ਪਾਸੇ ਰਵਾਇਤੀ ਪਾਰਟੀਆਂ ਦਾ ਵੀ ਜ਼ੋਰ ਲੱਗਿਆ ਹੋਇਆ, ਤੁਹਾਡੀ ਪਾਰਟੀ ਵੀ ਖੂਬ ਜ਼ੋਰ ਲਾ ਰਹੀ ਹੈ, ਕੀ ਲੱਗਦਾ ਕਿਹੜੇ ਉਮੀਦਵਾਰ ਨੂੰ ਵੱਧ ਗਿਣਤੀ ਦੇ ਨਾਲ ਲੋਕ ਪਸੰਦ ਕਰਨਗੇ?
ਦੇਖੋ, ਪਸੰਦ ਤਾਂ 75 ਸਾਲਾਂ ਤੋਂ ਹੀ ਕਰਦੇ ਆ ਰਹੇ ਆ। 75 ਸਾਲ ਹੋ ਗਏ ਵੋਟਾਂ ਪਾਈ ਜਾਂਦਿਆਂ ਨੂੰ। ਇੱਕ ਸਰਕਾਰ ਆਉਂਦੀ ਹੈ, ਦੂਜੀ ਚਲੀ ਜਾਂਦੀ ਹੈ, ਇੱਕ ਆਉਂਦੀ ਹੈ, ਦੂਜੀ ਚਲੀ ਜਾਂਦੀ ਹੈ। ਝੂਠੀਆਂ ਸਹੁੰਆਂ, ਝੂਠੇ ਵਾਅਦੇ, ਝੂਠੇ ਕੌਲ ਕਰਾਰ ਕਰਕੇ ਇੱਥੇ ਸਾਡੇ ਤੇ ਰਾਜ ਕੀਤਾ ਜਾ ਰਿਹਾ। ਜਿਹੜਾ ਰਾਜ ਕੀਤਾ ਜਾ ਰਿਹਾ, ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਹੁਣ ਹੁਣ ਇਹ ਰਵਾਇਤੀ ਪਾਰਟੀਆਂ ਤੋਂ ਲੋਕ ਅੱਕ ਚੁੱਕੇ ਆ। ਲੋਕਾਂ ਨੂੰ ਪਤਾ ਵੀ ਕੌਣ ਸਾਡਾ ਮੁੱਖ ਮੰਤਰੀ ਪੰਜਾਬ ਹੋਵੇ, ਕੌਣ ਐਮਐਲਏ ਹੋਵੇ ਜੀ।
ਲਗਾਤਾਰ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਦੀ ਗੱਲ ਕਰੀਏ ਜਾਂ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ, ਕੁਲਦੀਪ ਸਿੰਘ ਧਾਲੀਵਾਲ ਦੀ ਗੱਲ ਕਰੀਏ, ਤਾਂ ਹਰ ਇੱਕ ਉਤਰਿਆ ਹੋਇਆ, ਚਾਹੇ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ। ਤਾਂ ਇੱਕ ਮੈਂ ਹੋਰ ਸਵਾਲ ਪੁੱਛਣਾ ਚਾਹੂੰਗਾ, ਰਾਜਾ ਵੜਿੰਗ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਤਾਂ ਜੇ ਉਹ ਯੋਧੇ ਨੇ, ਜੇ ਉਹ ਸੰਤ ਨੇ, ਤਾਂ ਉਹ ਆਪਣੇ ਐਮਐਲਏ ਕਿਉਂ ਖੜੇ ਕਰਦੇ ਨੇ? ਕਦੇ ਅਸੀਂ ਤਾਂ ਦੇਖਿਆ ਨਹੀਂ ਵੀ ਸੰਤਾਂ ਨੇ ਐਮਐਲਏ ਖੜੇ ਕੀਤੇ।
ਦੇਖੋ, ਜਦੋਂ ਰਾਜੇ ਵੜਿੰਗ ਵਰਗੇ ਮੂਰਖ ਬੰਦੇ ਹਲਕ ਜਾਣ, ਹਲਕਣ ਦਾ ਭਾਵ ਇਹ ਹੈ ਵੀ ਸਾਰੇ ਪੰਜਾਬ ਵਾਸੀਆਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਵੀ ਆਪੋ ਆਪਣੇ ਮੈਡੀਕਲਾਂ ਤੇ ਦਵਾਈ ਲਿਆ ਕੇ ਰੱਖੋ। ਜਿਹੜੀ ਦਵਾਈ ਕੁੱਤੇ ਵੱਢਣ ਤੋਂ ਦਿੱਤੀ ਜਾਂਦੀ ਆ ਬਾਅਦ ਚ, ਉਹ ਇਹਦੇ ਬਿਆਨ ਤੋਂ ਬਾਅਦ ਇਹਨੂੰ ਆਪ ਨੂੰ ਲੈਣੀ ਚਾਹੀਦੀ ਆ। ਉਹਦਾ ਕਾਰਨ ਹੈਗਾ ਵੀ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਤੇ ਟਿੱਪਣੀ ਕਰਦਾ ਹੈਗਾ ਜਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਇਹਨੇ ਟਿੱਪਣੀ ਕੀਤੀ ਹੈਗੀ ਆ, ਪਹਿਲੀ ਗੱਲ ਤਾਂ ਇਹਦੀ ਔਕਾਤ ਨਹੀਂ। ਇਹਨੂੰ ਰਾਜੇ ਵੜਿੰਗ ਨੂੰ ਪੁੱਛਣ ਵਾਲਾ ਵੀ ਤੇਰੀ ਮਾਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਚੜਾਏ, ਗੋਲੇ ਦਾਗੇ, ਸੰਤਾਂ ਨੂੰ ਸ਼ਹੀਦ ਕਰਵਾਇਆ, ਤੇ ਤੂੰ ਸ਼ਹੀਦਾਂ ਦੀ ਉਹ ਜ਼ਖਮਾਂ ਤੇ ਅੱਜ ਵੀ ਨੂਣ ਪਾ ਰਿਹਾ ਸੰਤਾਂ ਦਾ ਨਾਂ ਲੈ ਕੇ। ਵੀ ਸੰਤ ਤਾਂ ਸ਼ਹੀਦਾਂ ਬਸ ਕੱਲੀ ਸ਼ਹਾਦਤ ਵਾਸਤੇ ਹੀ ਰੱਖੇ ਹੁੰਦੇ ਆ। ਹੁਣ ਉਹ ਦੌਰ ਆ ਜਿਹੜਾ ਉਹ ਬਦਲ ਗਿਆ ਹੈਗਾ। ਰਾਜੇ ਵੜਿੰਗ ਨੂੰ ਬਹੁਤ ਤਾੜਨਾ ਹੈ ਤੁਹਾਡੇ ਚੈਨਲ ਰਾਹੀਂ ਵੀ ਬੰਦੇ ਦਾ ਪੁੱਤ ਬਣ ਜਾ, ਜਿਹੜਾ ਤੂੰ ਸੰਤਾਂ ਮਹਾਂਪੁਰਸ਼ਾਂ ਬਾਰੇ ਜਾਂ ਸਿੱਖ ਕੌਮ ਬਾਰੇ ਜਾਂ ਭੜਕਾਊ ਭਾਸ਼ਣ ਦੇ ਕੇ ਜਿਹੜਾ ਤੂੰ ਆ ਬਫੇੜਾ ਖੜਾ ਕਰਨਾ ਚਾਹਣਾ ਹੈਗਾ, ਇਹ ਬਹੁਤ ਮਾੜਾ ਹੈਗਾ। ਤੇ ਜਿਹੜੇ ਕਾਂਗਰਸ ਦੇ ਇਹਨਾਂ ਦੀ ਮੂਹਰਲੀ ਲੀਡਰਸ਼ਿਪ ਹੈਗੀ ਆ, ਤੇ ਚਾਹੇ ਤਰਨਤਾਰਨ ਦਾ ਜਿਹੜਾ ਕੈਂਡੀਡੇਟ ਹੈਗਾ, ਅਸੀਂ ਉਹਨੂੰ ਵੀ ਬੇਨਤੀ ਕਰਦੇ ਆ ਵੀ ਭਰਾਵੋ ਇਹਨੂੰ ਕਿਸੇ ਖੁੱਡੇ 'ਚ ਤਾੜ ਦਿਓ, ਇਹਨੂੰ ਕਿਤੇ ਡੱਕ ਲਓ, ਨਹੀਂ ਜਿਹੜੀਆਂ ਚਾਰ ਵੋਟਾਂ ਕਾਂਗਰਸ ਨੂੰ ਪੈਣੀਆਂ ਆ ਰਾਜੇ ਵੜਿੰਗ ਦੇ ਮੂੰਹ ਨੂੰ ਉਹ ਵੀ ਰਹਿ ਜਾਣੀਆਂ ਹੈਗੀਆਂ।
ਪਰ ਭਾਈ ਇੱਕ ਗੱਲ ਹੋਰ ਹੈ, ਰਾਜਾ ਵੜਿੰਗ ਇਹ ਵੀ ਕਹਿੰਦੇ ਨੇ, ਕਹਿੰਦੇ ਵੀ ਦਮਦਮੀ ਟਕਸਾਲ ਬਾਰੇ ਸਾਰਿਆਂ ਨੇ ਸੁਣਿਆ, ਮੈਂ ਤਾਂ ਸੁਣਿਆ ਨਹੀਂ ਵੀ ਦਮਦਮੀ ਟਕਸਾਲ ਦੇ ਵਿੱਚੋਂ ਕਿਸੇ ਨੇ ਭਾਈ ਐਮਪੀ ਦੀ ਚੋਣ ਲੜੀ ਹੈ, ਕਿਸੇ ਨੇ ਐਮਐਲਏ ਦੀ ਚੋਣ ਲੜੀ ਹੈ।
ਦੇਖੋ, ਜਦੋਂ ਦਾ ਇਹ ਸੰਵਿਧਾਨ ਬਣਿਆ, ਜਦੋਂ ਦਾ ਵੋਟ ਰਾਜ ਬਣਿਆ, ਤੇ ਵੋਟ ਰਾਜ ਤੋਂ ਬਾਅਦ ਜਦੋਂ ਸਰਕਾਰਾਂ ਬਣਨ ਲੱਗੀਆਂ, ਐਮਐਲਏ ਬਣਨ ਲੱਗੇ, ਐਮਪੀ ਬਣਨ ਲੱਗੇ, ਤੇ ਲੋਕਾਂ ਨੂੰ ਇੱਕ ਟੇਕ ਹੋਈ ਸੀ ਵੀ ਸਾਡਾ ਜਿਹੜੀ ਸਾਡੀ ਜ਼ਿੰਦਗੀ ਹੈਗੀ ਆ ਸਫਲ ਹੋ ਜਾਊਗੀ। ਸਫਲ ਦਾ ਭਾਵ ਆ ਵੀ ਸਾਡੇ ਜਿਹੜੇ ਹੱਕ ਆ, ਜਿਹੜਾ ਕਾਨੂੰਨ ਹੈ ਉਹ ਬਰਕਰਾਰ ਬਹਾਲ ਰਹਿ ਜਾਊਗਾ। ਉਸ ਤੋਂ ਬਾਅਦ ਐ ਨਹੀਂ ਪਤਾ ਸੀ ਵੀ ਆਹ ਰਾਜੇ ਵੜਿੰਗ ਵਰਗਿਆਂ ਨੇ, ਇੰਦਰਾ ਗਾਂਧੀ ਵਰਗਿਆਂ ਨੇ, ਜਾਂ ਇੱਥੋਂ ਦੇ ਮੋਦੀ ਵਰਗਿਆਂ ਨੇ, ਜਾਂ ਬਾਦਲ ਵਰਗਿਆਂ ਨੇ, ਜਾਂ ਹੋਰ ਇੱਥੇ ਰਵਾਇਤੀ ਪਾਰਟੀਆਂ ਨੇ, ਝਾੜੂ ਵਰਗਿਆਂ ਨੇ, ਜਾਂ ਜਿਹੜਾ ਕੇਜਰੀਵਾਲ ਹੈਗਾ, ਤੇ ਜਾਂ ਇਹ ਬੀ ਟੀਮ ਭਗਵੰਤ ਮਾਨ ਹੈਗੀ ਆ, ਵੀ ਆ ਪੰਜਾਬ ਦਾ ਉਜਾੜਾ ਕਰ ਦੇਣਗੇ। ਇਸ ਕਰਕੇ ਜਿਹੜਾ ਰਾਜੇ ਵੜਿੰਗ ਨੂੰ ਮੇਰੇ ਇੱਕੋ ਇੱਕ ਜਵਾਬ ਹੈਗਾ ਵੀ ਜਦੋਂ ਤੁਹਾਡੇ ਵਰਗੇ ਚੋਰ, ਤੁਹਾਡੇ ਵਰਗੇ ਲੁਟੇਰੇ, ਤੁਹਾਡੇ ਵਰਗੇ ਪਖੰਡੀ, ਤੁਹਾਡੇ ਵਰਗੇ ਜਾਤੀਵਾਦ ਵਿਤਕਰਾ ਖੜੇ ਜਿਹੜੇ ਹੋਣ ਕਰਕੇ ਜਿਹੜਾ ਖੜਾ ਕਰ ਰਹੇ ਆ ਤੁਸੀਂ ਸਿਸਟਮ ਪੂਰੇ ਪੰਜਾਬ ਦੇ ਅੰਦਰ, ਉਹਦਾ ਜਵਾਬ ਦੇਣ ਵਾਸਤੇ ਖਾਲਸੇ ਦਾ ਰਾਜ ਆਊਗਾ। ਉਹਦੇ ਵਾਸਤੇ ਕਿਉਂ ਜ਼ਰੂਰੀ ਬਣ ਗਿਆ ਖਾਲਸੇ ਨੂੰ ਆਪਦਾ ਰਾਜ ਲਿਆਉਣ ਵਾਸਤੇ? ਦੋ ਵੇਲੇ ਅਰਦਾਸ ਹੁੰਦੀ ਹੈ ਨਾ ਹਰ ਗੁਰੂ ਘਰ, ਤੇ ਇਹ ਗੁਰੂ ਘਰ ਤੋਂ ਵੱਡਾ ਹੋ ਗਿਆ। ਇਹਦਾ ਮਤਲਬ ਕਿ ਵੀ ਇਹ ਅਰਦਾਸ ਨੂੰ ਠੇਸ ਪਹੁੰਚਾਈ ਇਹਨੇ। ਜਿਹੜੀ ਗੁਰੂ ਮਹਾਰਾਜ ਦੇ ਘਰੇ ਅਰਦਾਸ ਹੁੰਦੀ ਆ ਵੀ ਰਾਜ ਕਰੇਗਾ ਖਾਲਸਾ ਤੇ ਆਕੀ ਰਹੇ ਨਾ ਕੋਈ, ਇਹ ਮੇਰੇ ਸ਼ਬਦ ਨਹੀਂ, ਇਹ ਬਾਣੀ ਦੇ ਸ਼ਬਦ ਆ। ਆਪਾਂ ਸਾਰੇ ਦੁਨੀਆ ਹੀ ਕਰਦੇ ਆ ਅਰਦਾਸ ਤੇ ਸੁਣਦੇ ਵੀ ਆ। ਤੇ ਇੱਥੋਂ ਦਾ ਰਾਜਾ ਵੜਿੰਗ ਜਿਹੜਾ ਹਲਕ ਗਿਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਸਾਰੇ ਤਰਨਤਾਰਨ ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਤੁਹਾਡੇ ਪਿੰਡ ਚ ਆਉਂਦਾ, ਜਦੋਂ ਇਹ ਭੌਂਕ ਕੇ ਜਾਂਦਾ, ਉਦੋਂ ਮੈਡੀਕਲ ਤੋਂ ਦਵਾਈ ਹੈ ਜਿਹੜੀ ਕੁੱਤੇ ਵੱਢਣ ਤੋਂ ਬਾਅਦ ਲੈਂਦੇ ਆ, ਉਹ ਜ਼ਰੂਰ ਲੈ ਲਿਆ ਕਰੋ। ਇਹਦੀ ਸਮੈਲ ਹੈ ਜਿਹੜੀ, ਇਹਦੀ ਬਦਬੂ ਹੈ, ਉਹ ਤੁਹਾਡੇ ਤੱਕ ਨਾ ਪਹੁੰਚ ਜੇ। ਇਸ ਕਰਕੇ ਤੁਹਾਡਾ ਵੀ ਨੁਕਸਾਨ ਹੋਊਗਾ ਤੇ ਤਰਨਤਾਰਨ ਦੇ ਲੋਕਾਂ ਦਾ ਵੀ ਨੁਕਸਾਨ ਹੋਊਗਾ।
ਪਰ ਰਾਜਾ ਵੜਿੰਗ ਤਾਂ ਲਗਾਤਾਰ ਇਹ ਕਹਿੰਦੇ ਨੇ, ਕਹਿੰਦੇ ਭਾਈ ਅਸੀਂ ਹਿੰਦੁਸਤਾਨ ਦੀ ਗੱਲ ਕਰਦੇ ਆ, ਇੰਡੀਆ ਦੀ ਗੱਲ ਕਰਦੇ ਆ, ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਕਰਦੇ ਅਸੀਂ।
ਬਿਲਕੁਲ, ਜਿਹੜਾ ਰਾਜਾ ਵੜਿੰਗ ਹੈ, ਮੈਨੂੰ ਇਹ ਗੱਲ ਸੁਣ, ਕਿੰਨੀਆਂ ਕੁ ਸਹੂਲਤਾਂ ਇਸ ਪੰਜਾਬ ਨੂੰ ਦੇਤੀਆਂ। ਉਹਨਾਂ ਦੀ ਸਰਕਾਰ ਰਹੀ, ਉਹ ਐਮਐਲਏ ਰਿਹਾ, ਹੁਣ ਐਮਪੀ ਲੱਗ ਗਿਆ, ਉਹ ਤੋਂ ਦਰਜੀ ਦੇ ਪੈਸੇ ਤਾਂ ਦੇ ਨਹੀਂ ਹੋਏ, ਤੇ ਹੁਣ ਸਾਨੂੰ ਦੱਸੂਗਾ ਵੀ ਪੰਥ ਕਿਵੇਂ ਚਲਾਉਣਾ। ਉਹ ਸਾਡੇ ਅਕਾਲੀ ਦਲ ਵਾਰਸ ਪੰਜਾਬ ਨੂੰ ਦੱਸੂਗਾ ਵੀ ਤੁਸੀਂ ਐਮਪੀ ਜਾਂ ਐਮਐਲਏ ਦੀਆਂ ਚੋਣਾਂ ਕਿਉਂ ਲੜਦੇ ਆ। ਜੇ ਪੁੱਤ ਹੁਣ ਤੇਰੇ ਪੱਟਾਂ 'ਚ ਜ਼ੋਰ ਹੈਗਾ ਜਾਂ ਤੇਰੀ ਪਾਰਟੀ 'ਚ ਦਮ ਹੈਗਾ ਤੇ ਹੁਣ ਮੈਦਾਨ 'ਚ ਆ, ਹੁਣ ਖਾਲਸੇ ਤੇਰੇ ਸਾਹਮਣੇ ਬਰਾਬਰ ਹੈ ਜਿਹੜੀ ਚੋਣ ਵੀ ਲੜਨਗੇ, ਸਰਕਾਰ ਵੀ ਬਣਾਵਾਂਗੇ। ਤੂੰ ਤਾਂ ਹਜੇ ਤਾਂ ਇੱਕੋ ਹੀ ਚੋਣ ਲੜਦੇ ਪਏ ਅਸੀਂ ਐਮਐਲਏ ਦੀ, ਤੂੰ ਤਾਂ ਹੁਣੇ ਹੀ ਕੱਚਾ ਧੂੰਆਂ ਮਾਰੀ ਜਾਂਦਾ, ਤੂੰ ਤਾਂ ਹੁਣੇ ਹੀ ਗਿੱਲੇ ਗੋਹੇ ਤੇ ਬੈਠਾ ਵਾ। ਤੇ ਹਜੇ ਤਾਂ ਪੁੱਤ 117 ਸੀਟਾਂ ਲੜਨੀਆਂ। ਐਜ਼ ਏ ਮੁੱਖ ਮੰਤਰੀ ਪੰਜਾਬ ਲੈ ਕੇ ਆਉਣਾ waris punjab de ਜਥੇਬੰਦੀ ਨੂੰ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਨੂੰ, ਆ ਸਾਰੇ ਦੀਆਂ ਸਾਰੀਆਂ ਸੀਟਾਂ ਜਿੱਤ ਕੇ ਮਤਲਬ ਸਾਰੇ ਪੰਥ ਦੀ ਝੋਲੀ ਪਾਉਣੀਆਂ ਹੈਗੀਆਂ। ਤੇ ਤੂੰ ਤਾਂ ਹੁਣੇ ਹੀ ਡਰ ਗਿਆ, ਮੈਦਾਨ ਚ ਆ ਬੰਦੇ ਦਾ ਪੁੱਤ ਬਣ ਕੇ।
ਕੀ ਲੱਗਦਾ ਹੁਣ ਕਿੰਨਾ ਕੁ ਜਿਹੜਾ ਮੈਚ ਆ ਉਹ ਫਸਮਾ ਪਊਗਾ? ਪਹਿਲਾਂ ਆਪ ਨਾਲ ਮੈਚ ਫਸਮਾ ਪੈ ਰਿਹਾ ਸੀ, ਹੁਣ ਕੀ ਲੱਗਦਾ ਹੁਣ ਕਾਂਗਰਸ ਦੇ ਨਾਲ ਮੈਚ ਪਊਗਾ ਜਿਹੜੇ ਹਿਸਾਬ ਨਾਲ ਰਾਜਾ ਵੜਿੰਗ ਦੀ ਸਟੇਟਮੈਂਟ ਆ
ਦੇਖ, ਰਾਜਾ ਵੜਿੰਗ ਮੈਂ ਪਹਿਲਾਂ ਹੀ ਦੱਸਤਾ ਗਿਆ, ਕੋਈ ਬੰਦਾ ਨਹੀਂ ਹੈ, ਕੋਈ ਬੰਦੇ ਦੀ ਜਾਤ ਨਹੀਂ ਹੈ, ਉਹ ਮੂਰਖ ਇੱਕ ਬੰਦਾ ਹੈਗਾ ਜਿਹੜਾ ਜਿੱਥੇ ਵੀ ਜੋ ਵੀ ਮਨ ਚ ਆਇਆ ਭੌਂਕ ਜਾਣਾ ਹੈਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਦੇ ਹਾਂ ਵੀ ਸਾਡਾ ਮੁਕਾਬਲਾ ਕਿਸੇ ਨਾਲ ਵੀ ਹੈ ਨਹੀਂ। ਉਹਦਾ ਕਾਰਨ ਹੈ ਵੀ ਅਸੀਂ ਅੱਜ ਤੋਂ 10 ਦਿਨ ਪਹਿਲਾਂ ਜਿੱਤ ਗਏ ਹਾਂ, ਜਿੱਦਾਂ ਭਗਵੰਤ ਮਾਨ ਜੁੱਤੀ ਲਾਹ ਕੇ ਸੜਕਾਂ ਤੇ ਆ ਗਿਆ। ਅੱਜ ਤੱਕ ਉਹਨੇ ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਕਿੰਨੇ ਵਾਰੀ ਮੀਟਿੰਗਾਂ ਦੇ ਕੇ ਮੁੱਕਰ ਗਿਆ। ਜਿੱਦੇ ਹੜ੍ਹਾਂ ਦੀ ਵਾਰੀ ਆਈ, ਉਹਦੇ ਸ਼ਰਾਬ ਪੀ ਕੇ ਹਸਪਤਾਲ 'ਚ ਦਾਖਲ ਹੋ ਗਿਆ। ਇਹਦਾ ਮਤਲਬ ਇਹ ਹੈ ਵੀ ਆਹ ਹੁਣ ਜਿਹੜੀ ਆ ਜਾਂਦੀ ਦਿਸਦੀ ਆ ਇੱਥੋਂ ਕੁਰਸੀ, ਤੇ ਤਾਂ ਕਰਕੇ ਇੱਥੋਂ ਦੇ ਚਾਹੇ ਭਾਜਪਾ ਹੋਣ, ਚਾਹੇ ਰਾਜੇ ਵੜਿੰਗ ਵਰਗੇ ਹੋਣ, ਚਾਹੇ ਭਗਵੰਤ ਮਾਨ ਹੋਣ, ਤੇ ਚਾਹੇ ਕੋਈ ਵੀ ਹੋਵੇ ਇੱਥੇ ਜਿਹੜਾ ਬਾਦਲ ਵਰਗੇ ਆ, ਸਾਰਿਆਂ ਦਾ ਜਿਹੜਾ ਜ਼ੋਰ ਲੱਗਿਆ ਉਹ ਪਿੱਤੇ ਤੱਕ ਲੱਗਿਆ ਹੋਇਆ। ਪਿੱਤੇ ਦਾ ਮਤਲਬ ਕਾਲਜੇ ਤੱਕ ਲੱਗਿਆ ਹੋਇਆ। ਹੁਣ ਪਤਾ ਲੱਗਿਆ ਵੀ ਇਹਨਾਂ ਨੂੰ, ਪਹਿਲਾਂ ਤਾਂ ਲੋਕਾਂ ਨੂੰ ਇਹ ਮੂਰਖ ਬਣਾਉਂਦੇ ਰਹੇ, ਹੁਣ ਲੋਕ ਸਿਆਣੇ ਹੋ ਗਏ, ਹੁਣ ਇਹਨਾਂ ਦਾ ਜ਼ੋਰ ਆ ਜਿਹੜਾ ਉਹ ਡਬਲ ਤੋਂ ਵੀ ਟ੍ਰਿਪਲ ਲੱਗਦਾ ਪਿਆ। ਹੁਣ ਆਉਣ ਵਾਲੇ ਦਿਨਾਂ 'ਚ ਜਿਹੜੀ ਸੀਟ ਹੈ ਉਹ ਆਪਣੇ ਹਿੱਸੇ ਆ ਚੁੱਕੀ ਹੈ, ਕਿਉਂਕਿ ਆ ਸੜਕਾਂ ਤੇ ਕਰਤਾ ਤੁਸੀਂ ਮੁੱਖ ਮੰਤਰੀ।
ਜੀ। ਪਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਭਾਈ ਜੇ ਅਸੀਂ ਕੰਮ ਕੀਤਾ ਹੋਇਆ, ਤੁਸੀਂ ਆਪਣੇ ਆਪ ਵੋਟ ਪਾ ਦਿਓ, ਜੇ ਅਸੀਂ ਵੋਟ ਮੰਗਣ ਨਹੀਂ ਆਉਂਦੇ ਅਕਾਲੀਆਂ ਵਾਂਗੂ, ਕਾਂਗਰਸੀਆਂ ਵਾਂਗੂ।
ਤੇ ਹੁਣ ਕੀ ਉਹ ਸਬਜ਼ੀ ਵੇਚਦਾ? ਹੁਣ ਕੀ ਸਾਗ ਵੇਚਣ ਆ ਗਿਆ ਇੱਥੇ? ਹੁਣ ਕੀ ਉਹ ਤਰਾਂ ਵੇਚਣ ਆ ਗਿਆ ਇੱਥੇ? ਹੁਣ ਕੀ ਉਹ ਖੀਰੇ ਵੇਚਣ ਆ ਗਿਆ ਇੱਥੇ? ਇੱਥੇ ਕਿਹੜੀ ਐਡੀ ਭੀੜ ਪਈ ਸੀ? ਇੱਥੇ ਤਾਂ ਹੜ੍ਹ ਨਹੀਂ ਆਏ, ਹੜ੍ਹ ਤਾਂ ਉਧਰ ਆਇਆ ਗੁਰਦਾਸਪੁਰ ਵਾਲੀ ਚ, ਉਧਰ ਜਾਇਆ ਕਰੇਗਾ, ਇੱਥੇ ਹੁਣ ਕੀ ਲੈਣ ਆ ਗਿਆ? ਇਸ ਕਰਕੇ ਭਗਵੰਤ ਮਾਨ ਇਹ ਸਾਫ਼ ਕਰ ਲੇ, ਭਗਵੰਤ ਮਾਨ ਦਾ ਜਿਹੜਾ ਰਾਹ ਬਿਲਕੁਲ ਖਤਮ ਹੋ ਚੁੱਕਿਆ। ਠੀਕ ਹੈ ਵੀ ਜਿਹੜੀ ਤਰਨਤਾਰਨ ਦੀ ਸੀਟ ਹੈ, ਇਹਦੇ 'ਚ ਬਹੁਤ ਸਾਰੀ ਗੁੰਡਾਗਰਦੀ ਪਿੰਡਾਂ 'ਚ ਹੋ ਰਹੀ ਹੈ, ਸ਼ਹਿਰਾਂ 'ਚ ਹੋ ਰਹੀ ਹੈ। ਇਹਨਾਂ ਦੇ ਬਹੁਤ ਸਾਰੇ ਜਿਹੜੇ ਗੁੰਡੇ ਪਾਲੇ ਹੋਏ ਆ, ਉਹ ਲੋਕਾਂ ਨੂੰ ਡਰਾ ਰਹੇ ਆ, ਧਮਕਾ ਰਹੇ ਆ, ਪਰ ਉਸ ਤੋਂ ਉੱਤੇ ਉੱਠ ਕੇ ਵੀ ਲੋਕ ਆ ਜਿਹੜੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਦਾ ਜਿਹੜਾ ਸਾਥ ਦੇ ਰਿਹਾ, ਤੇ ਸਿੱਖ ਪੰਥ ਆ ਜਿਹੜਾ, ਸਾਰੀਆਂ ਕੌਮਾਂ, ਜਾਤਾਂ, ਧਰਮਾਂ ਜਿਹੜੀਆਂ ਸਾਰੀਆਂ ਇਕੱਠੀਆਂ ਹੋਈਆਂ, ਉਸ ਤੋਂ ਉੱਤੇ ਉੱਠ ਕੇ ਵੀ ਜੇ ਗੜਬੜੀ ਕਰਦੇ ਆ ਤੇ ਸਿਰਫ ਸਾਲ ਜਾਂ ਡੇਢ ਸਾਲ ਵਾਸਤੇ ਐਮਐਲਏ ਬਣਨਾ ਤੇ 2027 ਆਈ ਲੈ। ਜਿਹੜਾ ਘਿਓ ਖਾਣਾ ਇੱਥੋਂ ਦੇ ਰਾਜੇ ਵੜਿੰਗ ਨੇ ਖਾ ਲੇ, ਜਿੰਨਾ ਤਕੜਾ ਹੋਣਾ ਹੋ ਜੇ, ਜਿਹੜੇ ਡਾਕਟਰ ਤੋਂ ਇਲਾਜ ਕਰਾਉਣਾ ਕਰਾ ਲੇ, ਜਿੰਨਾ ਤੂੰ ਭੌਂਕੇਗਾ ਓਨਾ ਹੀ ਨੁਕਸਾਨ ਤੂੰ ਆਪਦਾ ਹੀ ਕਰਾਉਣਾ, ਸਿੱਖ ਪੰਥ ਦਾ ਕਦੇ ਨੁਕਸਾਨ ਨਹੀਂ ਹੋ ਸਕਦਾ। ਅਸੀਂ ਫੇਰ ਕਹਿਣੇ ਆ ਤੁਹਾਡੇ ਮਾਧਿਅਮ ਰਾਹੀਂ, ਤੂੰ ਕਦੇ ਵੀ ਗੁਰੂ ਘਰ ਤੇ ਸੰਤਾਂ ਮਹਾਂਪੁਰਸ਼ਾਂ ਦੀ ਜਿਹੜੀ ਟਿੱਪਣੀ ਉਹ ਕਰਨ ਨੂੰ ਹਟ ਜਾ, ਇਹਦਾ ਜਿਹੜਾ ਹਿਸਾਬ ਕਿਤਾਬ ਹੈ ਉਹ ਬਹੁਤ ਬੁਰੇ ਤਰੀਕੇ ਨਾਲ ਤੈਨੂੰ ਭੁਗਤਣਾ ਪੈਣਾ।
ਜੀ, ਸ਼ੁਕਰੀਆ ਜੀ।
ਧੰਨਵਾਦ।
ਤਾਂ ਦੋਸਤੋ, ਤੁਸੀਂ ਕਿਵੇਂ ਦੇਖਦੇ ਹੋ ਜਿਮਨੀ ਚੋਣਾਂ ਦੇ ਵਿੱਚ ਇਸ ਵਾਰੀ ਕੌਣ ਬਾਜੀ ਮਾਰ ਸਕਦਾ? ਲਗਾਤਾਰ ਮੁਕਾਬਲਾ ਜਿਹੜਾ ਉਹ ਰੋਚਕ ਹੁੰਦਾ ਹੈ, ਮੁਕਾਬਲਾ ਭਖਦਾ ਨਜ਼ਰ ਆ ਰਿਹਾ ਹੈ। ਸਾਰੀ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਧੰਨਵਾਦ।